ਇੱਕੀ ਮੋਟਰਸਾਈਕਲ ਸਮੱਸਿਆ ਮੇਰਾ ਨਾਮ ਸ਼ੋਭੇ ਸਿੰਘ ਹੈ ਸਮੱਸਿਆ ਦਾ ਵਿਆਹ ਵਿਆਹ ਹੋਈ ਕਰਨ ਵਾਪਕ ਜਾਣਾ ਸੀ ਰਾਤੀ 11:15 ਦਾ ਟਾਈਮ ਸੀਗਾ ਉਹ ਕੋਲਪੁਰਨ ਪਾਰਕ ਤੋਂ ਮੇਰੇ ਪਿੱਛੇ ਬੰਦੇ ਲੱਗੇ ਇੱਕ ਮੋਟਰਸਾਈਕਲ ਤੇ 3 ਜਣੇ ਸੀਗੇ ਉਹ ਮੇਰੇ ਪਿੰਡ ਤੋਂ ਕੁਝ ਥੀ ਦੂਰੀ ਤੇ ਮੈਨੂੰ ਨਾਲ ਦੇ ਦੇ ਬਾਸਕਟ ਲਿਆ ਅੱਛਾ ਜੀ ਉੱਥੇ ਆ ਕੇ ਉਹਨਾਂ ਨੇ ਬਾਈਕ ਦੇ ਮੋਂਟਾ ਕਮਾ ਕੇ ਨਿੱਕੇ ਗਿਆ ਸੀ ਤੇ ਉਹਨਾਂ ਨੇ ਮੈਨੂੰ ਸੱਤਾ ਮਾਰੀ

ਉਹਨਾਂ ਨੇ ਮੂਲ ਬਿੱਡੇ ਵੀ ਸੀਗੇ ਬਿਨਾ ਉਹਨਾਂ ਤੇ ਮੂਲ ਵੀ ਮੂਲ ਵੇਚੇ ਹੋ ਸੀ ਬਿਨਾ ਨੰਬਰ ਪਲੇਟ ਤੋਂ ਮੋਟਰਸਾਈਕਲ ਜਿਹੜਾ ਆਹਦਾ ਯਾਦ ਹੈ ਕਿ ਕਿਹੜਾ ਬਾਈਕ ਸੀ ਉਹਨਾਂ ਦਾ ਸਪਲੈਂਡਰ ਚੀਲ ਦਾ ਆਪਣਾ ਨਾਮ ਕੀ ਸੁਖਦੇਵ ਸਿੰਘ ਪਰ ਕੰਮ ਕੀ ਕਰਦੇ ਕਾਰਪੈਂਟਰ ਦਾ ਕੰਮ ਹੈ ਲੋਕਲ ਦੀ ਆ ਬਾਹਰ ਨੇ ਲੋਕ ਲਈ ਹੈ ਜੀ ਆਪਾਂ ਕਿਹਨੂੰ ਕਹੇ ਉਹ ਵਿਆਸੋ ਆਏ ਸੀ ਵਿਆਸੋ ਆਏ ਸੀ ਕਿਹੜਾ ਕੰਮ ਤੁਹਾਡਾ ਚਾਂਦੂਪਨ ਜੀ ਚਾਂਦੂਪਨ ਕਿੰਨੇ ਰੁਪਏ ਘਟਣਾ ਹੈ ਪੌਣੇ 14 ਬਾਜੂ ਦਾ ਸ਼ਾਮ ਨੂੰ ਕੁਝ ਵੇਲੇ ਰਾਤ ਨੂੰ ਤੜਕੇ ਸਵੇਰ ਨੂੰ ਪੌਣੇ 11:00 ਪੌਣੇ 11:00 ਰਾਤ ਰਾਤ ਪੌਣੇ 11:00 ਬਦੂਚ ਰਾਤ 11:00 ਪੌਣੇ 11:00 ਐਤ ਸਵੇਰੇ ਆਇਆ ਸੀ ਜੀ ਬੜੀ ਆਇਆ ਹਾਂ ਜੀ ਜੀ ਨੂੰ ਦੱਸਿਆ ਅੰਦਰ ਨੂੰ ਫਾਈਲ ਬਣਾ ਕੇ ਭੇਜੀ ਹੋਈ ਹੈ ਫਾਈਲ ਬਣਾ ਲਈ ਹਾਲੇ ਕੋਈ ਆਇਆ ਨਹੀਂ ਉਹਨੂੰ ਹੋਰ ਰੱਖੋ ਜਿੰਨਾਂ ਵੀ ਬੜੀ ਬਾਤ ਆਤਾ ਹੁੰਦੀ ਹੈ ਕੋਈ ਸਰਦਾਰਨ ਨੂੰ

ਤੁਹਾਡਾ ਕੀ ਕੋਈ ਕੁਝ ਹੋਇਆ ਉਹਨਾਂ ਨੇ ਮੇਰਾ ਮੋਬਾਈਲ ਛੇ ਗਿਆ ਸੀ ਉਸਕੋ 2000 ਰੁਪਿਆ ਸੀ ਇਹ ਤੇ 2000 ਇਹ ਮੋਬਾਈਲ ਸੀ ਨਾ ਹਾਂਜੀ ਉਹਨੂੰ ਵੀ ਕਿਹਨਾਂ ਦਾ ਮਾਰ ਕੇ ਛੱਡ ਗਿਆ ਉਹ ਹਾਂਜੀ ਹਾਂਜੀ ਉਹਦੋਂ ਕੀ ਜੌਣੇ ਆ ਉਹਨਾਂ ਨੇ ਇਹੋ ਜਿਹਾ ਹੀ ਪ੍ਰਸ਼ਾਸਨ ਨੂੰ ਉਹਨਾਂ ਨੂੰ ਫਰਮਾਉਣਾ ਚਾਹੀਦਾ ਠੀਕ ਹੈ ਰੈਕਟਰ ਨੂੰ ਤੁਹਾਨੂੰ ਇਹੋ ਜਿਹੀ ਦੁਬਾਰੇ ਨਾ ਹੋਣ ਕਿਸੇ ਨਾਲ ਜਿੱਤੇ ਵਾਅਦਾ ਕੀਤਾ ਸੀ ਕਿ ਲੈਟਰ ਉਤਰ ਕੇ ਕਿਹਾ ਇਹ ਆ ਤੇਰਾ ਤੁਹਾਨੂੰ ਨਹੀਂ ਨਹੀਂ ਰਹੀ ਗਾ ਮੇਰਾ ਤਾਂ ਹਾਂਜੀ ਮਨੇ ਵੀ ਸੀ ਫਾਦੀ ਕੀਤੀ ਤੇ ਨਿਰਾਇਕ ਤੇ ਬੰਦੇ ਨੂੰ ਕਾਬੂ ਕੀਤਾ ਜਾਂਦਾ ਰਿਹਾ। ਸੋ ਥੋੜੇ ਜੁੜੇ ਇੱਕ ਡੇਰਾ ਸੀਗਾ। ਉਹ ਰੋਲਾ ਪਿਆ ਉਹ ਡੇਰੇ ਵਾਲੇ ਬਾਹਰ ਨਿਕਲੇ। ਰੋਲਾ ਕਿਨੇ ਪਾਇਆ? ਰੋਲਾ ਜੀ ਮੈਨੂੰ ਹੀ ਪਾਇਆ ਸੀ। ਹਾਂਜੀ। ਉਹ ਡੇਰੇ ਵਾਲੇ ਬਾਹਰ ਨਿਕਲੇ ਉਹਨਾਂ ਨੇ ਮੈਨੂੰ ਬਚਾਰਦਾ ਰੋ ਰੋ ਬਤਾਈ ਤਾਂ ਮਾਰਨਗੇ। ਮਿੰਨੀ ਮਾਰਨਗੇ। ਕੀ ਤੁਹਾਡੇ ਵਿੱਚ ਥੋੜਾ ਪਿੱਛਾ ਕਿੰਨਾ ਸੀ ਤਾਂ ਪਿੱਛਾ ਉਹਨਾਂ ਨੇ? ਉਹਨਾਂ ਕੋਈ ਹੋਏ ਪਾਰ ਕਰ ਉਹ 1.7 ਕਿਲੋਮੀਟਰ ਦਾ ਸੀ। ਅੱਛਾ ਸਰ ਥੋੜਾ ਪਿੱਛਾ ਕਰਦੇ ਚਲੇ। ਹਾਂਜੀ। ਉਹਨਾਂ ਨੂੰ ਲੱਗਿਆ ਕਿ ਪਤਾ ਨਹੀਂ ਕੋਈ ਗਲਤ ਬੰਦੇ ਆ। ਨਹੀਂ ਡਾਈਟ ਪੇਰੇ ਸੀ ਕਿ ਉਹਨਾਂ ਲਾਈਟ ਦੇ ਕਰਨੇ ਕੋਈ ਪਰਾਂ ਨਹੀਂ ਤੇ। ਮੈਨੂੰ ਇਹ ਲੱਗਿਆ ਕਿ ਸਾਰ ਪਿੰਡ ਦੇ ਬੰਦੇ ਹੋਈਏ ਬਾਈਕ 'ਵਾਂ ਸਾਈਡ ਤੇ ਕਰ ਲਈ ਤੇ ਲੰਘ ਜਾਣਗੇ। ਉਹਨਾਂ ਨੇ ਨਾਲ ਲਾ ਕੇ ਬਾਈਕ ਟੱਕਾ ਮਾਰ ਦਿੱਤਾ। ਜਦੋਂ ਇਸ ਮਾਮਲੇ ਨੂੰ ਲੈ ਕੇ ਫੋਕਲ ਪਿੰਡ ਪੁਲਿਸ ਚੌਕੀ ਦੇ ਇੰਚਾਰਜ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਬਿਆਨਾਂ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।